ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਹੈ, ਜਿੱਥੇ ਕਿ ਹਾਈਡਲ ਨਹਿਰ ਵਿੱਚ ਪ੍ਰੇਮ ਸਬੰਧਾਂ ਦੇ ਚਲਦਿਆਂ ਲੜਕੇ ਅਤੇ ਲੜਕੀ ਵੱਲੋਂ ਨਹਿਰ ਵਿੱਚ ਛਾਲ ਮਾਰ ਦਿੱਤੀ। ਇਸ ਦੌਰਾਨ ਜਿੱਥੇ ਲੜਕੀ ਦੀ ਮੌਤ ਹੋਣ ਦੀ ਜਾਣਕਾਰੀ ਦਿੱਤੀ ਗਈ ਹੈ, ਉੱਥੇ ਹੀ ਲੜਕੇ ਨੂੰ ਨਹਿਰ ਵਿੱਚੋਂ ਕੱਢ ਲਿਆ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਖੁਲਾਸਾ ਕੀਤਾ ਹੈ ਕਿ ਇਹਨਾਂ ਦੋਵਾਂ ਨੇ ਪ੍ਰੇਮ ਸਬੰਧਾਂ ਦੇ ਚਲਦਿਆਂ ਹੀ ਇਹ ਖੌਫਨਾਕ ਕਦਮ ਚੁੱਕਿਆ ਹੈ।
ਨਾਮ ਮੇਰਾ ਅਮਰਜੀਤ ਸਿੰਘ ਜੀ ਸਰ।
ਅਹ ਕਿਸ ਕਿਸ ਤਰ੍ਹਾਂ ਤੁਸੀਂ ਬਚਾਇਆ ਜਿਹੜੇ ਬੱਚੇ, ਕੀ ਹੋਇਆ ਸੀ ਪੂਰਾ ਮਾਮਲਾ?
ਅ, ਸਰ ਇੱਦਾਂ ਸੀ, ਮੈਂ ਨਾ ਉੱਚੀ ਬੱਸੀ ਆ ਕੇ ਆਪਣੀ ਫੈਮਿਲੀ ਨੂੰ ਲੈਣ ਜਾ ਰਿਹਾ ਸੀਗਾ ਤੇ ਜਦੋਂ ਮੇਰੀ ਨਿਗਾਹ ਪਈ ਵੀ ਪੁਲ ਤੇ ਬੰਦੇ ਬਹੁਤ ਜ਼ਿਆਦਾ ਇਕੱਠੇ ਹੋਏ ਆ, ਤੇ ਮੈਂ ਦੇਖਿਆ ਵੀ ਦੋ ਜਣੇ ਡੁੱਬਦੇ ਜਾ ਰਹੇ ਸੀਗੇ।
ਹੂੰ
ਫਿਰ ਮੈਂ ਉੱਦਾਂ ਹੀ ਵਾਪਸ ਮੁੜ ਗਿਆ ਘਰ ਨੂੰ।
ਹੂੰ
ਫਿਰ ਆਪਣੀ ਲਾਈਟ ਜੈਕਟ ਚੱਕੀ, ਰੱਸਾ ਚੱਕਿਆ ਤੇ ਮੁੰਡਾ ਤਾਂ ਬਚਾ ਲਿਆ, ਕੁੜੀ ਪਰ ਥੱਲੇ ਇੱਕ ਵਾਰੀ ਡੁੱਬ ਗਈ ਸੀਗੀ।
ਹੂੰ
ਡੁੱਬ ਕੇ ਦੁਬਾਰਾ ਜਦੋਂ ਉੱਪਰ ਆਈ, ਫਿਰ ਉਹਨੂੰ ਕੱਢਿਆ ਤੇ ਉਹ ਡੈੱਡ ਹੋ ਚੁੱਕੀ ਸੀ ਮੌਕੇ ਤੇ ਹੀ।
ਭਾਜੀ, ਸਾਨੂੰ ਫੋਨ ਆਉਂਦੇ ਸੀ ਮੁੰਡੇ ਦੇ, ਉਹ ਸਾਡੀ ਬੇਟੀ ਨੂੰ ਧਮਕਾਉਂਦਾ ਸੀ।
ਹੂੰ
ਬਸ ਸਾਨੂੰ ਇੰਨਾ ਹੀ ਪਤਾ ਆ।
ਤੇ ਬੇਟੀ ਕਿੰਨਵੀਂ ਚ ਪੜ੍ਹਦੀ ਸੀ ਜੀ?
ਦਸਵੀਂ ਚ ਪੜ੍ਹਦੀ ਭਾਜੀ।
ਕਿੰਨੇ ਸਾਲ ਦੀ?
ਸੋ ਸਤਾਰਵਾਂ ਸਾਲ ਲੱਗਾ ਜੀ।
ਤੇ ਅ, ਅੱਜ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੀ ਬੇਟੀ ਨੇ?
ਸਰ, ਮੈਂ ਸਵੇਰੇ ਸਕੂਲੇ ਛੱਡਣ ਗਈ ਹਾਂ ਤੇ ਸਕੂਲ ਦੇ ਅੰਦਰ ਗੇਟ 'ਚ ਵੜ ਕੇ ਆਈ ਹਾਂ।
ਹੂੰ
ਮੈਨੂੰ ਸਕੂਲੋਂ ਸਕੂਲ ਕਾਲਜ 'ਚ ਉੱਥੋਂ ਸਕੂਲੋਂ ਫੋਨ ਆਇਆ। ਉਹ ਕਹਿੰਦੇ ਵੀ ਤੁਹਾਡੀ ਬੇਟੀ ਮਤਲਬ ਕਿ ਕਾਲਜ ਵਿੱਚ ਨਹੀਂ ਆਈ ਹੈਗੀ। ਮੈਂ ਫਿਰ ਸਕੂਲ ਗਈ ਤੇ ਉੱਥੇ ਹੈ ਨਹੀਂ ਸੀਗੀ। ਫਿਰ ਅਸੀਂ ਦੇਖ ਪਤਾ ਸ਼ਤਾ ਮੈਂ ਦੇਖਿਆ ਕੀਤਾ ਤੇ ਉਹ ਮੈਨੂੰ ਇੱਦਾਂ ਹੀ ਪਤਾ ਲੱਗਾ ਹੌਲੀ ਹੌਲੀ। ਫਿਰ ਮੈਂ ਇਹਨੂੰ ਦੌੜ ਭੱਜ ਬੰਦਾ ਕਰਦਾ ਹੀ ਆ।
ਤੇ ਤੁਸੀਂ ਹੁਣ ਕੀ ਪ- ਪ- ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਇਨਸਾਫ ਦਿੱਤਾ ਜਾਵੇ ਬਸ।
ਤੇ ਤੁਹਾਨੂੰ ਲੱਗਦਾ ਕਿ ਤੁਹਾਡੀ ਬੇਟੀ ਨੂੰ?
ਮੇਰੀ ਬੇਟੀ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦੀ।
ਸਾਨੂੰ ਗਿਆਰਾਂ ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਹਦਾ ਆਪਣੇ ਉੱਚੀ ਬਸੀ ਨਹਿਰ ਦੇ ਵਿੱਚ ਲੜਕਾ ਲੜਕੀ ਹੈਗੇ ਆ ਅਤੇ ਕਰੀਬ ਜਿਨ੍ਹਾਂ ਦੀ ਉਮਰ ਅਠਾਰਾਂ ਕੁ ਸਾਲ ਹੈਗੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਹੈਗੀ ਹੈ। ਮੌਕੇ 'ਤੇ ਪੁਲਿਸ ਪਾਰਟੀ ਪੁੱਜੀ ਤਾਂ ਪਤਾ ਲੱਗਿਆ ਕਿ ਉੱਥੇ ਇੱਕ ਇਹਨਾਂ ਨੇ ਨਹਿਰ ਵਿੱਚ ਛਾਲ ਮਾਰੀ ਸੀਗੀ, ਜੋ ਲ- ਲੜਕੀ ਅ, ਨੂੰ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ ਸੀ ਅਤੇ ਲੜਕਾ ਵੀ ਨਹਿਰ ਦੇ ਵਿੱਚੋਂ ਕੱਢ ਲਿਆ ਗਿਆ ਸੀਗਾ ਅਤੇ ਲੜਕੀ ਨੂੰ ਡਾਕਟਰ ਆਪਣੇ ਸਿਵਲ ਹਸਪਤਾਲ ਲੈ ਕੇ ਗਏ ਤਾਂ ਅ, ਡਾਕਟਰ ਸਾਹਿਬ ਵੱਲੋਂ ਉਹਨੂੰ ਬਰੋਡ ਦਿੱਤਾ ਗਿਆ ਜੀ। ਬਾਕੀ ਫਰਦਰ ਅਸੀਂ ਹੁਣ ਇਹਨਾਂ ਦੇ ਵਾਰਸ ਬੁਲਾ ਰਹੇ ਹੈਗੇ ਅਤੇ ਵਾਰਸਾਂ ਦੇ ਮੁਤਾਬਕ ਜੋ ਬਿਆਨ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਕੁਝ ਕਾਰਨ ਪਤਾ ਲੱਗਾ ਕਿ ਕੀ ਕਾਰਨ ਵਰਸ ਮਾਰਿਆ ਗਿਆ ਇਸ ਤਰ੍ਹਾਂ?
ਅ, ਮੁੱਢਲੀ ਜਿਹੜੀ ਹੈਗੀ ਹੈ ਸਾਨੂੰ ਜਾਂਚ ਤੋਂ ਪਤਾ ਲੱਗਿਆ ਕਿ ਇਹ ਦੋਨੋਂ ਆਪਸ ਵਿੱਚ ਪ੍ਰੇਮ ਸੰਬੰਧ ਦੇ ਵਿੱਚ ਸੀਗੇ। ਬਾਕੀ ਹੋਰ ਅਸੀਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਵੀ ਇਹਦਾ ਰੀਜ਼ਨ ਕੀ ਹੈ, ਕਿਉਂ ਇਹਨਾਂ ਨੇ ਇਹ ਕੰਮ ਕਰਿਆ ਹੈ।